ਕੁੜਤੇ ਪਜਾਮੇ ਪਾਉਣ ਵਾਲੇ ਸ਼ੌਕੀਨ ਵੀਰਾਂ ਲਈ ਵੱਡੀ ਖਬਰ, ਹੁਣ ਤੁਹਾਨੂੰ 4-4000 35-3500 ਰੁਪਈਆ ਖਰਚਣ ਦੀ ਲੋੜ ਨਹੀਂ। ਬਾਘੇ ਪੁਰਾਣੇ MATU SHREE DASTAR ਦੇ ਸਟੋਰ ਤੇ ਆ ਜਾਓ, 4-4000 ਵਾਲਾ ਕੁੜਤਾ ਪਜਾਮਾ ਕਰਤਾ ਸਿਰਫ 700 ਦੇ ਵਿੱਚ। ਰਿਕਾਰਡ ਬਣਾਤਾ ਬਹੁਤ ਵੱਡਾ, ਮਤਲਬ 200 ਰੁਪਏ ਦਾ ਇੱਕ, 200 ਰੁਪਏ ਦਾ ਇੱਕ ਕੁੜਤਾ ਪਜਾਮਾ, ਰੰਗ ਜਿਹੜਾ ਮਰਜ਼ੀ ਲੈ ਜਾਓ। ਬਾਜ਼ਾਰ 'ਚ 800, 900, 1000 ਦਾ ਇੱਕ ਦਿੰਦੇ ਆ, ਸਾਡੇ ਕੋਲ ਆਓ 200 ਰੁਪਏ ਦਾ ਕੁੜਤਾ ਪਜਾਮਾ। ਦੋ
ਬਾਜ਼ਾਰ ਦੇ ਵਿੱਚ ਰੇਟ ਇਹਦਾ 1000 1000 ਰੁਪਿਆ ਸੀ, 1000 ਰੁਪਏ ਦੇ ਭਾਜੀ ਦੋ ਦੇਣੇ ਆ, ਰੰਗ ਇੱਥੇ ਵੀ ਜਿੰਨੇ ਮਰਜ਼ੀ। ਆਹ ਚੱਕੋ, ਕੋਈ ਕਹਿੰਦਾ ਬੱਬੂ ਮਾਨ, ਕੋਈ ਕਹਿੰਦਾ ਕਰਨ ਔਜਲਾ, ਕੋਈ ਕਹਿੰਦਾ ਗੁਰਪ੍ਰੀਤ ਸਿੰਘ ਘੁੱਗੀ। ਆਹ ਚੱਕੋ, ਉਹਨਾਂ ਦੇ ਵੀ ਕੁੜਤੇ ਪਜਾਮੇ ਆ ਗਏ ਆ। ਮਾਰਕੀਟ ਦੇ ਵਿੱਚ 1500 2000 ਦਾ ਮਿਲਦਾ, ਪਰ ਸਾਡੇ ਕੋਲੇ 700 ਦਾ ਲੈ ਜਾਓ ਜੀ।
ਆ ਜਿਹੜੇ ਤੁਸੀਂ ਬਾਜ਼ਾਰ ਦੇ ਵਿੱਚ ਜਾ ਕੇ 2 ਪੀਸ ਕੋਟ ਪੈਂਟ ਬਣਾਉਂਦੇ ਹੋ, ਕੋਈ ਇਹਦਾ 10,000 ਮੰਗਦਾ, ਕੋਈ 11,000, ਕੋਈ 12,000। ਸਾਡੇ ਕੋਲ ਆ ਜਾਓ, 10-10 ਹਜ਼ਾਰ ਵਾਲੇ 2 ਪੀਸ ਕੋਟ ਪੈਂਟ ਸਿਰਫ 2995 ਦੇ ਵਿੱਚ ਤੁਹਾਨੂੰ ਆਪਾਂ ਤਿਆਰ ਕਰਕੇ ਸਿਲਾਈ ਕਰਕੇ ਦੇ ਦਿਆਂਗੇ। ਜਿਹੜੇ ਤੁਸੀਂ ਪਾਉਂਦੇ ਹੋ 3 ਪੀਸ ਕੋਟ ਪੈਂਟ, ਬਾਜ਼ਾਰ 'ਚ ਜਾ ਕੇ ਪਤਾ ਕਰੋ 15,000, 16,000, ਸਾਡੇ ਕੋਲ ਆਓ 3760 ਦੇ ਵਿੱਚ ਸਿਲਾਈ ਕਰਕੇ ਤਿਆਰ ਕਰਕੇ ਇਹ ਕੋਟ ਪੈਂਟ ਤੁਹਾਨੂੰ ਅਸੀਂ ਦੇ ਦੇਣਾ। ਇਸ ਤੋਂ ਇਲਾਵਾ ਡਿਜ਼ਾਈਨ ਸਾਡੇ ਕੋਲ ਬਹੁਤ ਸਾਰੇ ਆ। ਲਓ ਵੀ ਕੁੜਤੇ ਪਜਾਮੇ ਪਾਉਣ ਵਾਲੇ ਸ਼ੌਕੀਨ ਵੀਰਾਂ ਲਈ ਵੱਡੀ ਖਬਰ, ਹੁਣ ਤੁਹਾਨੂੰ 4-4000 35-3500 ਰੁਪਈਆ ਖਰਚਣ ਦੀ ਲੋੜ ਨਹੀਂ। ਬਾਘੇ ਪੁਰਾਣੇ MATU SHREE DASTAR ਦੇ ਸਟੋਰ ਤੇ ਆ ਜਾਓ, 4-4000 ਵਾਲਾ ਕੁੜਤਾ ਪਜਾਮਾ ਕਰਤਾ ਸਿਰਫ 700 ਦੇ ਵਿੱਚ। 700 ਰੁਪਏ ਦੇ ਵਿੱਚ ਜਿਹੜਾ ਮਰਜ਼ੀ ਰੰਗ ਲੈ ਜਾਓ, ਜਿੱਦਾਂ ਦਾ ਮਰਜ਼ੀ ਡਿਜ਼ਾਈਨ ਲੈ ਜਾਓ, ਵੱਡੇ ਫਾਇਦੇ ਹੋਣੇ ਆ। ਕੁੜਤੇ ਪਜਾਮੇ ਨਾਲ ਨਾਲ ਬਾਸਕਟਾਂ ਤੁਸੀਂ ਬਣਾਉਣੀਆਂ, ਦੇਖੋ ਜਿੱਦਾਂ ਦਾ ਡਿਜ਼ਾਈਨ ਤੁਸੀਂ ਚਾਹੁੰਦੇ ਹੋ ਬਾਸਕਟਾਂ ਬਣ ਜੂਗੀਆਂ, ਲਾਈਨਿੰਗ ਵਾਲੀਆਂ ਬਣ ਜੂਗੀਆਂ, ਚੈੱਕ ਵਾਲੀਆਂ ਬਣ ਜੂਗੀਆਂ, ਕੁਟਰਾਈ ਦੀਆਂ ਬਣ ਜੂਗੀਆਂ, ਜੇਬਾਂ ਵਾਲੀਆਂ ਬਣ ਜੂਗੀਆਂ। ਸ਼ੇਰਵਾਨੀ ਲੈਣੀ ਆ ਤੇ ਸ਼ੇਰਵਾਨੀ ਦੇ ਵਿੱਚ ਵੀ ਬਹੁਤ ਸੋਹਣੇ ਸੋਹਣੇ ਸਾਡੇ ਕੋਲ ਡਿਜ਼ਾਈਨ ਆ। ਤੁਸੀਂ ਕੋਟ ਪੈਂਟ ਲੈਣੇ ਆ, ਡਿਜ਼ਾਈਨਰ ਲੈਣੇ ਆ, ਸਿੰਪਲ ਲੈਣੇ ਆ, ਤਾਂ ਇੱਥੇ ਤੁਸੀਂ ਦੇਖ ਲਓ ਆ ਕੇ ਕੋਟ ਪੈਂਟ ਦੇ ਵਿੱਚ ਵੀ ਬਹੁਤ ਸਾਰੀ ਡਿਜ਼ਾਈਨਿੰਗ, ਬਹੁਤ ਸਾਰੀ ਵੈਰਾਈਟੀ ਆ ਚੁੱਕੀ ਆ। ਆ ਜਿਹੜੇ ਤੁਸੀਂ ਬਾਜ਼ਾਰ ਦੇ ਵਿੱਚ ਜਾ ਕੇ 2 ਪੀਸ ਕੋਟ ਪੈਂਟ ਬਣਾਉਂਦੇ ਹੋ, ਕੋਈ ਇਹਦਾ 10,000 ਮੰਗਦਾ, ਕੋਈ 11,000, ਕੋਈ 12,000। ਸਾਡੇ ਕੋਲ ਆ ਜਾਓ, 10-10 ਹਜ਼ਾਰ ਵਾਲੇ 2 ਪੀਸ ਕੋਟ ਪੈਂਟ ਸਿਰਫ 2995 ਦੇ ਵਿੱਚ ਤੁਹਾਨੂੰ ਆਪਾਂ ਤਿਆਰ ਕਰਕੇ ਸਿਲਾਈ ਕਰਕੇ ਦੇ ਦਿਆਂਗੇ। ਜਿਹੜੇ ਤੁਸੀਂ ਪਾਉਂਦੇ ਹੋ 3 ਪੀਸ ਕੋਟ ਪੈਂਟ, ਬਾਜ਼ਾਰ 'ਚ ਜਾ ਕੇ ਪਤਾ ਕਰੋ 15,000, 16,000, ਸਾਡੇ ਕੋਲ ਆਓ 3760 ਦੇ ਵਿੱਚ ਸਿਲਾਈ ਕਰਕੇ ਤਿਆਰ ਕਰਕੇ ਇਹ ਕੋਟ ਪੈਂਟ ਤੁਹਾਨੂੰ ਅਸੀਂ ਦੇ ਦੇਣਾ। ਇਸ ਤੋਂ ਇਲਾਵਾ ਡਿਜ਼ਾਈਨ ਸਾਡੇ ਕੋਲ ਬਹੁਤ ਸਾਰੇ ਆ। ਆਹ ਦੇਖੋ 15-15,000, 16-16,000 ਰੁਪਏ ਦੀ ਸ਼ੇਰਵਾਨੀ ਬਾਜ਼ਾਰ 'ਚ, ਸਾਡੇ ਕੋਲ ਆਓ ਸਿਰਫ 6500 'ਚ ਸਿਲਾਈ ਕਰਕੇ ਤੁਹਾਡੇ ਸਾਈਜ਼ ਦੀ ਬਣਾ ਕੇ ਦੇ ਦਾਂਗੇ। ਸ਼ੇਰਵਾਨੀਆਂ ਦੇ ਵਿੱਚ ਵੀ ਵੈਰਾਈਟੀਆਂ ਹੈਗੀਆਂ। ਬਾਈ ਜੀ, ਕੁੜਤੇ ਪਜਾਮੇ 'ਚ ਹੋਰ ਕਿਹੜੀ ਕਿਹੜੀ ਆਫਰ ਚੱਲ ਰਹੀ ਆ?
ਦੇਖੋ ਜੀ, ਕੁੜਤੇ ਪਜਾਮੇ ਸਭ ਤੋਂ ਵੱਡੀ ਆਫਰ ਲਾਉਣ ਜਾ ਰਹੇ ਆ, 5 ਦਿਨਾਂ ਦਾ ਮੇਲਾ, ਕੁੜਤੇ ਪਜਾਮੇ ਦਾ ਮੇਲਾ ਲੁੱਟ ਲਓ ਜੀ। ਆਹ ਚੱਕੋ ਕੁੜਤਾ ਪਜਾਮਾ ਸੂਤੀ, ਇਹਦਾ ਰੇਟ ਸੁਣ ਲਓ, ਇਹ ਆਪਾਂ 1000 ਰੁਪਏ ਦਾ 1, 2, 3, 4, 5 ਕੁੜਤੇ ਪਜਾਮੇ ਭਾਜੀ 1000 ਰੁਪਏ ਦੇ ਦੇ ਦੇਣੇ ਆ।
ਦੇਖੋ ਜੀ, ਰਿਕਾਰਡ ਬਣਾਤਾ ਬਹੁਤ ਵੱਡਾ, ਮਤਲਬ 200 ਰੁਪਏ ਦਾ ਇੱਕ, 200 ਰੁਪਏ ਦਾ ਇੱਕ ਕੁੜਤਾ ਪਜਾਮਾ, ਰੰਗ ਜਿਹੜਾ ਮਰਜ਼ੀ ਲੈ ਜਾਓ। ਬਾਜ਼ਾਰ 'ਚ 800, 900, 1000 ਦਾ ਇੱਕ ਦਿੰਦੇ ਆ, ਸਾਡੇ ਕੋਲ ਆਓ 200 ਰੁਪਏ ਦਾ ਕੁੜਤਾ ਪਜਾਮਾ, 200 ਰੁਪਏ ਤੋਂ ਕੁੜਤਾ ਪਜਾਮਾ ਸ਼ੁਰੂ ਹੈਗਾ।
ਆਹ ਚੱਕੋ ਜੀ 200 ਦਾ ਸ਼ੁਰੂ ਹੋ ਗਿਆ। ਆਹ ਚੱਕੋ ਸਮਰ ਕੂਲ ਕੁੜਤਾ ਪਜਾਮਾ 350 ਰੁਪਏ ਦਾ, 700 ਦਾ ਦੋ। ਆਹ ਚੱਕੋ ਮੇਲਾ ਲਾਤਾ ਜੀ ਮੇਲਾ, ਇੱਥੇ ਨਹੀਂ ਗੱਲ ਮੁੱਕਦੀ। ਆਹ ਚੱਕੋ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ, ਬਾਜ਼ਾਰ ਦੇ ਵਿੱਚ ਰੇਟ ਇਹਦਾ 1000 1000 ਰੁਪਿਆ ਸੀ, 1000 ਰੁਪਏ ਦੇ ਭਾਜੀ ਦੋ ਦੇਣੇ ਆ, ਰੰਗ ਇੱਥੇ ਵੀ ਜਿੰਨੇ ਮਰਜੀ। ਦੇਖੋ ਜੀ ਗੱਲ ਇੱਥੇ ਨਹੀਂ ਮੁੱਕਦੀ। ਆਹ ਚੱਕੋ, ਕੋਈ ਕਹਿੰਦਾ ਬੱਬੂ ਮਾਨ, ਕੋਈ ਕਹਿੰਦਾ ਕਰਨ ਔਜਲਾ, ਕੋਈ ਕਹਿੰਦਾ ਗੁਰਪ੍ਰੀਤ ਸਿੰਘ ਘੁੱਗੀ। ਆਹ ਚੱਕੋ ਉਹਨਾਂ ਦੇ ਵੀ ਕੁੜਤੇ ਪਜਾਮੇ ਆ ਗਏ ਆ। ਮਾਰਕੀਟ ਦੇ ਵਿੱਚ 1500 2000 ਦਾ ਮਿਲਦਾ, ਪਰ ਸਾਡੇ ਕੋਲੇ 700 ਦਾ ਲੈ ਜਾਓ ਜੀ। ਰੰਗ steel grey, light grey, navy blue, ਜਿਹੜੇ ਮਰਜ਼ੀ ਰੰਗ ਲੈ ਜਾਓ ਜੀ।
ਵੋਟਾਂ ਦੇ ਵਿੱਚ ਰਹਿ ਗਏ ਆ 50-60 ਦਿਨ।
ਬਿਲਕੁਲ ਜੀ,
ਚਿੱਟੇ ਕੁੜਤੇ ਪਜਾਮੇ 'ਚ ਵੀ ਦੱਸੋ ਕੀ ਫਾਇਦਾ ਆ?
ਮੈਂ ਕਹਿੰਦਾ ਫੁੱਲ ਫਾਇਦਾ ਜੀ, ਚਾਹੇ ਪੇਪਰ ਕਾਟਨ, ਗੀਜ਼ਾ ਕਾਟਨ, ਲੇਲਣ ਮੈਟੀ ਦੀਆਂ ਨਵੇਂ ਨਵੇਂ ਕੁੜਤੇ ਪਜਾਮੇ ਆ ਗਏ ਆ। ਹੁਣ ਲੀਡਰਾਂ ਨੇ ਕਰਨੇ ਆ ਵਾਅਦੇ ਤੇ ਵੱਡੀਆਂ ਵੱਡੀਆਂ ਕਰਨੀਆਂ ਰੈਲੀਆਂ। ਉਹਨਾਂ ਰੈਲੀਆਂ 'ਚ ਸ਼ੌਕੀਨ ਗੱਭਰੂਆਂ ਨੇ ਚਿੱਟੇ ਕੁੜਤੇ ਪਜਾਮੇ ਪਾ ਕੇ ਕੱਢਣੀ ਟੌਰ।
ਦੇਖੋ ਜੀ, 700 ਰੁਪਏ ਤੋਂ ਇਦਾਂ ਦਾ ਹੈਵੀ ਕੁੜਤਾ ਪਜਾਮਾ ਸਾਡੇ ਕੋਲ ਸ਼ੁਰੂ। ਉਦੋਂ ਉੱਪਰਲੀ ਰੇਂਜ ਜਿੱਦਾਂ ਹੀ ਲੈਣੀ ਲੈ ਜਾਓ, ਚਾਹੇ ਲਿਨਨ ਲੈ ਜਾਓ, ਪੇਪਰ ਕਾਟਨ ਲੈ ਜਾਓ, ਚਾਹੇ ਤੁਸੀਂ ਹੋਰ ਵੈਰਾਈਟੀ ਲੈ ਜਾਓ। ਚਿੱਟੇ ਰੰਗ 'ਚ ਬਹੁਤ ਸਾਰੇ ਫਾਇਦੇ। 2995 ਦਾ ਕੋਟ ਪੈਂਟ ਜਿਹੜਾ, ਇਹ 'ਚ ਰੰਗ ਰੁੰਗ ਹੈਗੇ ਭਾਈ ਹੋਰ?
ਬਿਲਕੁਲ ਭਾਜੀ, ਬੜੇ ਰੰਗ ਆ, 2995, 3760 ਤੇ ਜਿੰਨੇ ਮਰਜ਼ੀ ਰੰਗ ਲੈ ਜਾਓ। ਆਹ ਚੱਕੋ ਜੀ, ਰੰਗਾ ਮੇਚੀ ਦਾ ਕੱਢ ਲੈਂਦਾ ਪਹਾੜ, ਚਾਹੇ ਲਾਈਟ ਚਾਹੇ ਡਾਰਕ, ਜਿੱਦਾਂ ਦੇ ਮਰਜ਼ੀ ਰੰਗ ਬਣਾ ਲਓ। 2995 ਦਾ 2 ਪੀਸ, ਬਾਜ਼ਾਰਾਂ 'ਚ ਸਵਾਈ 5-5 6-6 ਹਜ਼ਾਰ ਲੈਂਦੇ ਆ, ਪਰ 2995 'ਚ ਉਹ ਰਿਕਾਰਡ ਬਣਾਤਾ MATU SHREE DASTAR ਨੇ, ਜਿਹੜਾ ਕਹਿੰਦੇ ਗਿਨੀਜ਼ ਬੁੱਕ ਦੇ ਵਿੱਚ ਨੋਟ ਕੀਤਾ ਜਾਊਗਾ।
ਲਓ ਜੀ, ਇਸ ਤੋਂ ਇਲਾਵਾ ਤੁਸੀਂ ਲੈਣੀਆਂ ਪੈਂਟਾਂ, ਸ਼ਰਟਾਂ। ਸ਼ਰਟਾਂ ਦੇ ਵਿੱਚ ਇੰਨੀ ਜ਼ਿਆਦਾ ਵੈਰਾਈਟੀ ਆ ਚੁੱਕੀ ਆ, ਇੰਨੇ ਸੋਹਣੇ ਰੰਗ ਆ ਚੁੱਕੇ ਆ। ਚੈੱਕ ਲੈ ਜਾਓ, ਲਾਈਨਿੰਗ ਲੈ ਜਾਓ, ਆ ਪ੍ਰਿੰਟ ਵਾਲੀਆਂ ਲੈ ਜਾਓ। ਸਾਡੇ ਕੋਲ 350 ਰੁਪਏ ਤੋਂ ਸ਼ਰਟ ਸ਼ੁਰੂ ਆ, 350 ਤੋਂ ਸ਼ਰਟ ਸ਼ੁਰੂ ਹੈਗੀ ਆ। ਉਦੋਂ ਉੱਪਰ ਜਿੱਦਾਂ ਦੀ ਵੈਰਾਈਟੀ ਤੁਸੀਂ ਲੈਣੀ ਲੈ ਲਓ। ਜਿਹੜੀ 25-2500 ਦੀ ਇਦਾਂ ਦੀ ਸ਼ਰਟ ਪ੍ਰਿੰਟਡ ਤੁਸੀਂ ਲੈਂਦੇ ਹੋ ਮੌਲਾਂ 'ਚ ਜਾ ਕੇ, ਇੱਥੇ ਤੁਹਾਨੂੰ ਮਿਲ ਜਾਣੀ ਆ 600-700 ਰੁਪਏ ਦੀ। ਹਰ ਇੱਕ ਦੇ ਵਿੱਚ ਵੱਡੇ ਫਾਇਦੇ ਆ, ਵੱਡੀਆਂ ਆਫਰਾਂ ਆ। 200 ਰੁਪਏ ਤੋਂ ਕੁੜਤਾ ਪਜਾਮਾ ਸ਼ੁਰੂ ਆ। ਬਾਸਕਟ ਬੜੇ ਭਾਅ ਸਿਰ ਮਿਲ ਰਹੀ ਆ। 10,000 ਦਾ ਕੋਟ ਬਣਾ 2995 ਦੇ ਰਹੇ ਆ। 15,000 ਵਾਲੀ ਸ਼ੇਰਵਾਨੀ ਤੁਹਾਨੂੰ ਦੇ ਰਹੇ ਆ ਸਿਰਫ 6500 ਚ। 1000 ਰੁਪਏ ਵਾਲੀ ਸ਼ਰਟ ਤੁਹਾਨੂੰ ਦੇ ਰਹੇ ਆ 350 ਚ। ਹਰ ਪੱਖੋਂ ਵੱਡੇ ਫਾਇਦੇ ਆ। 5 ਦਿਨ ਆ ਤੁਹਾਡੇ ਕੋਲ ਭਾਈ, 5 ਦਿਨਾਂ 'ਚ ਆ ਜਾਓ ਚੁੱਪ ਕਰਕੇ, ਹੋਰ ਪਾਸੇ ਜਾਇਓ ਨਾ। ਮੋਟਰਸਾਈਕਲ ਚੱਕੋ, ਸਕੂਟਰ ਚੱਕੋ, ਗੱਡੀ ਚੱਕੋ, ਬੱਸੇ ਆ ਜਾਓ, ਭਾਵੇਂ ਕਿਸੇ ਤੋਂ ਲਿਫਟ ਲੈ ਕੇ ਆ ਜਾਓ, ਸਿੱਧੇ ਪਹੁੰਚੋ, ਫਾਇਦੇ ਪੱਕੇ ਆ।
ਬਿਲਕੁਲ ਜੀ, ਦੇਖੋ ਜੀ ਹੁਣ ਸਿੱਧੀ ਦੀ ਤਾਂ ਸਪਸ਼ਟ ਗੱਲ ਆ, ਜੇ ਤੁਸੀਂ ਫਾਇਦਾ ਕਰਾਉਣਾ, ਜਾਇਜ਼ ਰੇਟਾਂ ਤੇ ਚੀਜ਼ਾਂ ਲੈਣੀਆਂ, ਲੁੱਟ ਨਹੀਂ ਕਰਾਉਣਾ ਚਾਹੁੰਦੇ, ਅੱਜ ਤੁਹਾਨੂੰ ਦੱਸ ਦਿੰਨੇ ਆ, ਸਾਡੀ ਵੀਡੀਓ ਕਰ ਲਓ ਸੇਵ, ਕਰ ਦਿਓ ਸ਼ੇਅਰ, ਉਹਨਾਂ ਲੋਕਾਂ ਤੱਕ ਪਹੁੰਚਾ ਦਿਓ ਜਿਨ੍ਹਾਂ ਲੋਕਾਂ ਦੇ ਵਿਆਹ ਸ਼ਾਦੀ ਫੰਕਸ਼ਨ ਜਾਂ ਊਂ ਕੱਪੜੇ ਬਣਾਉਣੇ ਆ। ਉਹਨਾਂ ਦੇ 5 ਦਿਨਾਂ ਦੇ ਵਿੱਚ ਬਹੁਤ ਭਾਰੀ ਫਾਇਦਾ ਹੋਣਾ ਵਾ।
ਗਰੰਟੀ ਲਿਖ ਕੇ ਦਿੰਨੇ ਆ।
ਸੋਚੋ ਨਾ, ਵਿਚਾਰੋ ਨਾ, ਇੱਧਰ ਨਾ ਜਾਇਓ, ਉੱਧਰ ਨਾ ਜਾਇਓ, ਨੱਕ ਦੀ ਸੇਧ ਨਾਲ ਸਿੱਧੇ ਇੱਥੇ ਆ ਜਾਓ, ਵੱਡੇ ਫਾਇਦੇ ਕਰਾਂਗੇ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, ਬਾਘਾ ਪੁਰਾਣਾ।